ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆ ਇੱਕ ਨਾ ਮੇਰੇ ਥੱਲੇ ਵੀਡੀਓ ਦੇ ਥੱਲੇ ਇੱਕ ਵੀਡੀਓ ਚੱਲ ਰਹੀ ਆ। ਇਹ ਕੋਈ Seekho app ਵਾਲੇ ਆ, ਇਹ ਆਪਣੀ ਐਪ ਦੀ ਪ੍ਰਮੋਸ਼ਨ ਕਰਨ ਵਾਸਤੇ ਨਾ ਇਸ ਤਰ੍ਹਾਂ ਦੀਆਂ ਵੀਡੀਓ ਤਿਆਰ ਕਰਦੇ ਆ। ਮੈਂ ਇਹਦੀ ਆਵਾਜ਼ ਕੱਟੀ ਹੋਈ ਆ, ਜਿਹਨੂੰ ਚਾਹੀਦੀ ਉਹਨੂੰ ਮੈਂ ਲਿੰਕ 'ਚ ਭੇਜ ਦੂੰਗਾ। ਇਹਦੇ ਵਿੱਚ ਦਿਖਾਇਆ ਗਿਆ ਕਿ ਇੱਕ ਸਰਦਾਰ ਮੁੰਡਾ ਉਹ ਗੋਲਡਨ ਟੈਂਪਲ ਆਪਣੇ ਦਰਬਾਰ ਸਾਹਿਬ ਦੇ ਵਿੱਚ ਖੜਾ, ਸਰਦਾਰ ਮੁੰਡਾ ਉਹਦੇ ਗਾਤਰਾ ਪਾਇਆ ਤੇ ਉਹਦੇ ਕੰਨਾਂ ਦੇ ਵਿੱਚ ਇੱਥੇ ਨੱਤੀ ਨੁੱਤੀ ਕੁਝ ਹੋਰ ਵੀ ਪਾਇਆ ਵਾ ਹਨਾ। ਤੇ ਰਿਪੋਰਟਰ ਉਹ ਤੋਂ ਕੋਈ ਸਵਾਲ ਪੁੱਛ ਰਿਹਾ ਤੇ ਉਹਦਾ ਆਪਦਾ ਵੀ ਨਹੀਂ ਸੈੱਟ ਕਿਆ ਤੇ ਇੱਕ ਉਹਦੇ ਨਾਲ ਹੋਰ ਮੁੰਡਾ ਉਹਦਾ ਵੀ ਨਹੀਂ ਸੈੱਟ ਕਿਆ। ਹਾਲਾਂਕਿ ਇਹ ਵੀਡੀਓ ਏ ਨਾਲ A I ਨਾਲ ਬਣਾਈ ਹੋਈ ਆ, ਪਰ ਪ੍ਰੋਬਲਮ ਇਹ ਆ ਵੀ ਇਹ ਜਾਣਬੁੱਝ ਕੇ ਪ੍ਰੋਪੋਗੰਡਾ ਖੜਾ ਕਰਦੇ ਆ ਵੀ ਕੋਈ ਨਾ ਕੋਈ ਇਸ ਚੀਜ਼ ਤੇ ਕੰਟਰੋਵਰਸੀ ਹੋਵੇ ਤੇ ਸਾਡੀ ਐਪ ਦੀ ਪ੍ਰਮੋਸ਼ਨ ਹੋਵੇ। ਇਹ ਵੀਡੀਓ ਜਿਹੜੀ ਬਣਾ ਕੇ ਉਹਨਾਂ ਨੇ A I ਨਾਲ ਤਿਆਰ ਕਰਕੇ ਪਾਈ ਆ ਤੇ ਇਹਦੇ ਤੇ ਮਤਲਬ ਉਹਨਾਂ ਨੇ ਐਡ ਵੀ ਲਵਾਈ ਹੋਈ ਆ ਵੀ ਜ਼ਿਆਦਾ ਤੋਂ ਜ਼ਿਆਦਾ ਲੋਕ ਇਹ ਵੀਡੀਓ ਦੇਖਣ ਤੇ ਮੱਲੋ ਮੱਲੀ ਇਸ ਵੀਡੀਓ ਤੇ ਕੋਈ ਨਾ ਕੋਈ ਮਤਲਬ ਕੰਟਰੋਵਰਸੀ ਛਿੜੇ ਤੇ ਸਾਡੀ ਐਪ ਦਾ ਪ੍ਰਮੋਸ਼ਨ ਹੋਵੇ ਹਨਾ। ਇਹਦੇ ਵਿੱਚ ਜਿਹੜਾ ਸਰਦਾਰ ਮੁੰਡਾ ਕਹਿ ਰਿਹਾ, ਮਤਲਬ ਪਿੱਛੇ ਜਿਹੜਾ ਰਿਪੋਰਟਰ ਪੁੱਛ ਰਿਹਾ ਵੀ ਤੁਹਾਡੇ ਤੋਂ ਕਰਜ਼ਾ ਕਿਵੇਂ ਲਿਆ, ਉਹ ਫਿਰ ਦੱਸਦਾ ਕਿ ਮੈਂ ਕਰਜ਼ੇ 'ਚ ਡੁੱਬਿਆ ਹੋਇਆ ਸੀਗਾ ਤੇ ਮੈਨੂੰ ਕਿਸੇ ਨੇ Seekho app ਬਾਰੇ ਦੱਸਿਆ ਤੇ ਉਸ ਐਪ ਦੇ ਵਿੱਚ ਫਿਰ ਮੈਂ ਸਿੱਖਿਆ ਤੇ ਆਪਣਾ ਕਰਜ਼ਾ ਸਾਰਾ ਲਾਹਿਆ, ਨਵਾਂ ਘਰ ਲੈਤਾ। ਕੋਈ ਰਾਸ਼ੀ ਫਲ ਵਗੈਰਾ ਵੀ ਇਹ ਜਾਂ ਕੁਝ ਵੀ ਦੱਸਿਆ ਗਿਆ। ਹਾਲਾਂਕਿ ਸਿੱਖ ਧਰਮ ਦੇ ਵਿੱਚ ਇਹਦੀ ਕੋਈ ਬੁਨਿਆਦ ਨਹੀਂ ਹਨਾ ਰਾਸ਼ੀ ਰੂਸ਼ੀ ਦੀ। ਤੇ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣਾ ਫਰਜ਼ ਸਮਝ ਕੇ ਹਨਾ, ਸਿੱਖ ਜਥੇਬੰਦੀਆਂ ਤੱਕ ਇਹ ਵੀਡੀਓ ਪਹੁੰਚੇ ਤੇ ਜਿਹੜੀ Seekho app ਵਾਲੇ ਆ ਇਹਨਾਂ ਨੂੰ ਸਬਕ ਸਿਖਾਇਆ ਜਾ ਸਕੇ ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।